아야, 마지 <목소리> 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 ੴ ਸਤਿਗੁਰਜੀ ਕੀ ਫਤ ਸ੍ਰੀ ਪਵਨਤੀ ਦੀ ਸੁਹਾਵੇ ਵਾਰ ਸ੍ਰੀ ਪਵਨਤੀ ਦੇ ਪਾਤਸ਼ਾਹੀ ਦਸਵੀਂ ਪ੍ਰਤਮ ਪਵਨਤੀ ਸਮਰਪਤ ਗੁਰੂ ਨਾਨਕ ਲੰਕਿ ਆਏ ਫਿਰ ਅੰਦਰ ਗੁਰਦੇ ਅਮਰਦਾਸ ਰਾਮਦਾਸ ਹੋਈ ਸੁਹਾਵੇ ਅਰਜਨਾ ਹਰਿ ਗੁਬਿੰਦ ਨਾਓ ਸਿਮਰਉ ਸ੍ਰੀ ਹਰਿ ਗਾਇ ਸ੍ਰੀ ਹਰਿ ਤ੍ਰਿਸ਼ੰਤ ਅਈਏ ਉਜਸਨ ਤੋ ਸਭ ਦੇਖ ਜਾਏ ਤੇਗ ਦਾ ਹਾਦਰ ਸਮਰਿਆ ਘਰ ਨਾ ਨਿਦ ਆਵੇ ਤਾਏ ਸਭ ਕਾਈ ਹੋ ਸਭਾਏ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਤਾਏ ਹੋ ਸਹਾਈ ਦਸਾਤ ਚਹੀਆ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਤ ਸਿੰਧਾਰਾ ਦਾ ਅੰਦਰ ਕੋ ਗੁਰੂ ਜੀ ਬੰਧਾ ਬੁਲਾਰਿਆ ਚਹਾ ਸਭ ਜਗਿਆ ਚੜੀਆਂ ਮੁਕਟੀਆਂ ਹੱਥੀਆਂ ਜੱਟੀਆਂ ਤੱਤੀਆਂ ਜਿੰਨਾ ਨਾਮ ਜੱਪਿਆ ਵੰਡ ਛਕਿਆ ਦੇਵ ਚੁਲਾਈ ਦੇਵ ਆਹੀ ਦੇਵ ਕੋਣ ਲੇਟ ਪੀਤਾ आर सर जी कमाई ख़ाली बंद बंद कटा ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ कर्बान हारिया सिखी केसा सुसा नी कमई का ध्यान कर खालसा जी बोलो जी तखत गुरुद्वार का बोलो जी सरबत खालसा जी की अरबास है जी सरबत खालसा जी को वाहे गुरु वाही दुरू। ਆ ਰਹੇ ਸੇ ਗ੍ਰੇ ਚੇਤਿਆ ਬੀ ਚੇਤਿਆ ਬਨੁਖਾ ਸਦਕਾ ਸਰਬਸੋ ਕੁਹੇ ਬੀ ਜਹਾ ਜਹਾ ਕਾਲ ਸਾਹਿਬਾ ਤਹਾ ਤਹਾ ਰਸੂਆ ਰੈ ਤੈ ਦੀਗ ਤੇ ਸਤ ਦਰਬ ਕੀ ਤਾਜ ਪੰਚ ਕੀ ਜੀਤ ਸ੍ਰੀ ਸਾਹਿਬ ਕੀ ਸਹਾਈ ਕਾਲ ਸਾਹਿਬ ਕੀ ਬੋਲ ਬੋਲ ਜੀ ਸਦਾਨ ਰਹਿਤ ਦਾਨ ਵਿਵੇਕ ਦਾਨ ਵਸਾਹ ਦਾਨ ਪਰੋਸਾ ਦਾਨ ਦਾਨ ਸਰਦਾਨ ਨਾਮ ਦਾਨ ਸ੍ਰੀ ਅਮਰਤਸਰ ਸਾਹਿਬ ਜੀ ਦੇ ਦਰਸ਼ਨ ਉਸਾਨ ਚੰਕੀਆਂ ਝੰਡੇ ਗੁੰਗੇ ਜੱਗ ਜਬ ਅਤਲ ਧਰਮ ਕਾ ਜੈਕਾਰ ਬੱਲੇ ਜੀ ਪੰਧਾ ਰਖਾ ਪਵਹਿ ਗੁਰੂ ਜੀ ਆਪਾਲ ਪ੍ਰਖ ਆਪਣੇ ਪੰਥ ਦੀ ਸਦਾ ਸਹਾਈ ਬਕਰ ਦਿਓ ਸ੍ਰੀ ਗਨਕਾਣਾ ਸਾਹਿਬ ਅਤੇ ਹੋਰ ਗੁਰਦਵਾਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੋ ਸੋਲਿਆ ਗਿਆ ਤਨਾ ਦੇ ਖੁੱਲੇ ਦਰਸ਼ਨ ਦਿਦਾਰ ਸੁਆ ਸੁਨავਦਾ ਦਾਨ ਕਾਇਲ ਸਭਾ ਬਖਸ਼ੋ ਹੇ ਨਮਾੜਿਆਂ ਦੇ ਨਾਨਕ ਸਤਿਗੁਰੂ ਨੇ ਤਾਣਿਆਂ ਦੀ ਤਾਨ ਨਿਯੋਤਿਆ ਦੀਏ ਸੱਚੀ ਪਤਾ ਵਾਹੂ ਗੁਰੂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਆਪ ਜੀ ਜੀ ਹਾਜ਼ੂਰ ਅਰਦਾਸ ਬੇਨ ਤੁਹਾਈ ਧੰਮ ਧੰਮ ਅਮਰ ਸ਼ਹੀਦਾ ਬਾਬਾ ਦੀਪ ਸਿੰਘ ਜੀ ਤੇ ਨਾਮ ਦੇ ਪਾਵਨ ਤਬੱਤਰ ਅਸਥਾਨ ਗੁਰਦੁਆਰਾ ਸੂਬ ਗੰਧ ਸਾਈਂ ਬਗਤੇ ਪਾਵਨ ਅੰਦਰ ਦਾਰਬ ਅੰਦਰ ਆਪ ਜੀ ਦੇ ਸੋਨੇ ਸੰਘਰਸ਼ਨ ਪਿਆਰ ਹਾਂ ਕਿਰਪਾ ਕਰੋ ਸੰਘਰਸ਼ਨਾ ਤੇ ਪ੍ਰਕਾਸ਼ ਮਨ ਹੋ ਪਰ ਸਰਗਤਾਂ ਨੂੰ ਖੁੱਲ੍ਹੇ ਦਰਸ਼ੰਦਾਰ ਪਾਵਨ ਪ੍ਰਗਟ ਅਪਦੇਸ਼ ਦਰਸ਼ ਕੀ ਮਹਾਲ ਕਰ। ਹੁਡਾਰ ਆਏ ਸੰਗ ਦੀਆਂ ਹਾਜ਼ਰ ਮਾਂ ਦਰ ਪਰਵਾਨ ਕਰਨੀਆਂ। ਦਰਬਰੋ ਸੁਖੀ ਸਵਕ ਪਰੇਸ਼ਾਨਾਂ ਦਾਨ ਬਖਸ਼ਣਾ। ਸਬਕਾਂਵਾਂ ਪੂਰਨ ਕਰਨੀਆਂ ਯਾਤਰਾ ਸਫਲ ਕਰਨੀ। ਪਰਵਾਰਾਂ ਵਿੱਚ ਸੁਖ ਸ਼ਾਂਤੀ ਦਕਸ਼ਣੀ ਸਤਿਗੁਰੂ ਦੀ ਆਪ ਜੀ ਦੇ ਭਾਣੇ ਅੰਦਰ ਚਾਰ ਪਹਿਰ ਰਹਿਣ ਬਸੂਧਿ ਚਾਰ ਪਹਿਰ ਦਿਨ ਆਪਣੇ ਭਾਣੇ ਅੰਦਰ ਬਤੀਤ ਕਰਾਉਣਾ ਆਪ ਜੀ ਕਰਨ ਕਿਰਪਾ ਪਾਵਨ ਸਰੂਪ ਸੁਆਸਨ ਅਸਤਾਨ ਤੇ ਪ੍ਰਕਾਸ਼ ਅਸਤਾਨ ਤੋਂ ਲਿਬਾਰ ਦੀ ਆਪਿਆ ਦਕਸ਼ਣ

ख़ालसा वाहिगुरु जी फते बोलीशान